ਸਭ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲ ਕਰਾਂਗੇ ਪਰਮਾਤਮਾ ਨੂੰ ਜਾਣਨ ਦੇ ਦੋ ਮਾਰਗਾਂ ਬਾਰੇ। ਪਹਿਲਾ ਮਾਰਗ ਆ ਭਗਤੀ ਮਾਰਗ ਤੇ ਦੂਜਾ ਮਾਰਗ ਆ ਗਿਆਨ ਮਾਰਗ। ਜਦੋਂ ਆਪਾਂ ਆਪਣੇ ਆਪ ਨੂੰ ਸਵਾਲ ਪੁੱਛਦੇ ਹਾਂ ਕਿ ਇਹ ਜਗਤ ਕੀ ਹੈ, ਮੈਂ ਕੌਣ ਹਾਂ, ਪਰਮਾਤਮਾ ਕੌਣ ਹੈ ਤੇ ਉਹਦੇ ਤੱਕ ਪਹੁੰਚਣ ਦਾ ਰਸਤਾ ਕਿਹੜਾ ਆ, ਇਹ ਸਵਾਲ ਕਰਨਾ ਹੀ ਗਿਆਨ ਮਾਰਗ ਆ। ਜਦੋਂ ਆਪਣੇ ਅੰਦਰ ਸਵਾਲ ਉੱਠਦੇ ਨੇ ਤੇ ਆਪਾਂ ਉਹਨਾਂ ਦੇ ਉੱਤਰ ਚਾਹੁੰਦੇ ਹਾਂ ਤੇ ਆਪਾਂ ਗਿਆਨ ਮਾਰਗ ਤੇ ਚੱਲਦੇ ਹਾਂ। ਮੈਂ ਕੌਣ ਆ? ਇਹ ਸਵਾਲ ਹਰ ਇੱਕ ਰੂਹ ਨੂੰ ਆਪਣੇ ਅੰਦਰ ਕਦੀ ਨਾ ਕਦੀ ਤੰਗ ਕਰਦਾ ਹੀ ਆ। ਜਦੋਂ ਆਪਣਾ ਮਨ ਥੱਕ ਜਾਂਦਾ ਹੈ ਤੇ ਜਦੋਂ ਦੁਨੀਆ ਦੇ ਰੰਗ ਤਮਾਸ਼ੇ ਜਿਹੜੇ ਆ ਉਹ ਨਕਲੀ ਲੱਗਣ ਲੱਗ ਜਾਂਦੇ ਆ, ਤੇ ਉਦੋਂ ਇਨਸਾਨ ਸੱਚ ਦੀ ਤਲਾਸ਼ 'ਚ ਲੱਗਦਾ ਆ ਤੇ ਉਸ ਸਮੇਂ ਉਹਨੂੰ ਦੋ ਰਸਤੇ ਦਿਖਾਈ ਦਿੰਦੇ ਨੇ, ਇੱਕ ਆ ਭਗਤੀ ਮਾਰਗ ਤੇ ਦੂਜਾ ਆ ਗਿਆਨ ਮਾਰਗ। ਭਗਤੀ ਮਾਰਗ ਪ੍ਰੇਮ ਦਾ ਰਸਤਾ ਆ। ਇਹ ਉਸ ਇਨਸਾਨ ਦਾ ਰਸਤਾ ਆ ਜੋ ਪਰਮਾਤਮਾ ਨੂੰ ਆਪਣੇ ਪ੍ਰੀਤਮ ਵਾਂਗ ਮੰਨਦਾ ਆ, ਆਪਣੇ ਮਿੱਤਰ ਵਾਂਗੂ ਉਹਨੂੰ ਪਿਆਰ ਕਰਦਾ ਆ, ਆਪਣੀ ਮਾਂ ਵਾਂਗ ਪਰਮਾਤਮਾ ਨੂੰ ਵੇਖਦਾ ਆ। ਭਗਤੀ ਮਾਰਗ ਦੇ ਵਿੱਚ ਗਿਆਨ ਦਾ ਹੋਣਾ ਲਾਜ਼ਮੀ ਨਹੀਂ ਹੁੰਦਾ ਤੇ ਕਿਸੇ ਵੱਡੀਆਂ ਪੁਸਤਕਾਂ ਨੂੰ ਪੜ੍ਹਨਾ ਵੀ ਲਾਜ਼ਮੀ ਨਹੀਂ ਹੁੰਦਾ। ਭਗਤੀ ਮਾਰਗ ਤੇ ਚੱਲਣ ਵਾਸਤੇ ਸਿਰਫ ਦਿਲ ਦਾ ਖੁੱਲ੍ਹਾ ਹੋਣਾ ਜ਼ਰੂਰੀ ਹੈ। ਆਪਣਾ ਦਿਲ ਇੱਕ ਕੋਰੇ ਕਾਗਜ਼ ਵਰਗਾ ਹੋਣਾ ਚਾਹੀਦਾ ਹੈ। ਭਗਤ ਕਬੀਰ ਜੀ ਕਹਿੰਦੇ ਨੇ, ਕਹੇ ਕਬੀਰ ਹਰ ਭਜਨ ਬਿਨਾ ਕੋਟ ਯਤਨ ਕਰ ਲੇਖ। ਕੋਈ ਲੱਖ ਯਤਨ ਕਰ ਲਵੇ, ਜੇ ਦਿਲ 'ਚ ਪ੍ਰੇਮ ਨਹੀਂ ਆ ਤਾਂ ਪਰਮਾਤਮਾ ਮਿਲਣ ਵਾਲਾ ਨਹੀਂ ਆ। ਭਗਤੀ ਮਾਰਗ 'ਚ ਹੁੰਦਾ ਆ ਸਿਮਰਨ। ਭਗਤੀ ਮਾਰਗ 'ਚ ਚਾਹੀਦੀਆਂ ਨੇ ਪ੍ਰੇਮ ਭਰੀਆਂ ਅੱਖਾਂ। ਭਗਤੀ ਮਾਰਗ 'ਚ ਚਾਹੀਦਾ ਆ ਕੀਰਤਨ, ਇਹਦੇ ਵਿੱਚ ਚਾਹੀਦੀ ਆ ਆਰਤੀ ਤੇ ਪਰਮਾਤਮਾ ਦੇ ਅੱਗੇ ਆਪਣੇ ਆਪ ਨੂੰ ਪੂਰੇ ਦਾ ਪੂਰਾ ਸਮਰਪਿਤ ਕਰਨਾ। ਜੋ ਹੋ ਰਿਹਾ ਉਹ ਸਭ ਸਹੀ ਹੋ ਰਿਹਾ, ਕੁਝ ਗਲਤ ਨਹੀਂ ਹੋ ਰਿਹਾ ਤੇ ਮੈਂ ਬਸ ਇਸ ਸਭ ਹੁੰਦੇ ਹੋਏ ਨੂੰ ਵੇਖ ਰਿਹਾ ਹਾਂ। ਇਸ ਰਸਤੇ ਤੇ ਜਾਣ ਵਾਲਾ ਹਮੇਸ਼ਾ ਹੀ ਆਖਦਾ ਆ, ਤੂੰ ਜਾਣੇ ਤੇ ਤੇਰਾ ਕੰਮ ਜਾਣੇ, ਮੈਂ ਤਾਂ ਹਮੇਸ਼ਾ ਹੀ ਤੇਰਾ ਹਾਂ। ਜਿਵੇਂ ਮੀਰਾ ਬਾਈ ਨੇ, ਜਿਵੇਂ ਰਵਿਦਾਸ ਜੀ ਨੇ ਤੇ ਜਿਵੇਂ ਗੁਰੂ ਨਾਨਕ ਦੇਵ ਜੀ ਨੇ ਇਹੋ ਹੀ ਮਾਰਗ ਚੁਣਿਆ। ਉਹ ਕਹਿੰਦੇ ਨੇ, ਹਉ ਤਾਣਾ ਤੇਰਾ ਨਾਮ ਹੈ, ਹਉ ਤੇਰੀ ਭਗਤੀ ਮੰਗਾ।
ਤੇ ਦੂਜਾ ਮਾਰਗ ਹੈ, ਉਹ ਹੈ ਗਿਆਨ ਮਾਰਗ। ਗਿਆਨ ਮਾਰਗ ਖੋਜ ਦਾ ਰਸਤਾ ਆ। ਇਹ ਉਸ ਇਨਸਾਨ ਦਾ ਰਸਤਾ ਆ ਜੋ ਹਮੇਸ਼ਾ ਹੀ ਸਵਾਲ ਕਰਦਾ ਆ, ਜੋ ਕਹਿੰਦਾ ਆ ਇਹ ਜਗਤ ਕੀ ਹੈ, ਮੈਂ ਕੌਣ ਹਾਂ, ਇਹ ਆਤਮਾ ਕੀ ਆ ਤੇ ਇਹ ਪਰਮਾਤਮਾ ਕੀ ਹੈ। ਤੇ ਫਿਰ ਉਹ ਪੁਸਤਕਾਂ ਪੜ੍ਹਦਾ ਆ, ਸੰਤਾਂ ਤੇ ਗਿਆਨੀਆਂ ਕੋਲ ਜਾਂਦਾ ਆ, ਉਹਨਾਂ ਨੂੰ ਸੁਣਦਾ ਆ, ਆਪਣੇ ਪ੍ਰਸ਼ਨਾਂ ਦੇ ਸਵਾਲ ਲੈਣ ਵੱਖ-ਵੱਖ ਲੋਕਾਂ ਤੋਂ ਜਾਂਦਾ ਆ ਜਦੋਂ ਉਹਨੂੰ ਕਿਤੋਂ ਸਵਾਲ ਨਹੀਂ ਮਿਲਦਾ। ਫਿਰ ਉਹ ਧਿਆਨ 'ਚ ਉਤਰਦਾ ਆ ਤੇ ਆਪਣੇ ਅੰਦਰ ਟਟੋਲਦਾ ਆ, ਆਪਣੇ ਅੰਦਰ ਹਰ ਇੱਕ ਉੱਠਿਆ ਪ੍ਰਸ਼ਨ ਆਪਣੇ ਅੰਦਰ ਜਾ ਕੇ ਉਹਨੂੰ ਖੋਜਣ ਦੀ ਕੋਸ਼ਿਸ਼ ਕਰਦਾ ਆ ਤੇ ਪਰਦੇ ਦੇ ਪਿੱਛੇ ਜੋ ਸੱਚ ਲੁਕਿਆ ਆ ਉਹਨੂੰ ਲੱਭਣ ਦੀ ਕੋਸ਼ਿਸ਼ ਕਰਦਾ ਆ। ਗਿਆਨ ਮਾਰਗ ਤੇ ਚੱਲਣ ਵਾਲਾ ਹਮੇਸ਼ਾ ਹੀ ਆਖਦਾ ਆ ਕਿ ਮੈਂ ਇਹ ਸਰੀਰ ਨਹੀਂ ਆ, ਮੈਂ ਇਹ ਮਨ ਨਹੀਂ ਆ, ਇਹ ਵਿਚਾਰ ਮੈਂ ਨਹੀਂ ਆ, ਇਹ ਵਿਚਾਰਾਂ ਨਾਲ ਜੋ ਜੁੜੀਆਂ ਹੋਈਆਂ ਭਾਵਨਾਵਾਂ ਇਹ ਮੈਂ ਨਹੀਂ ਆ। ਤੇ ਫਿਰ ਇਹਨਾਂ ਦੇ ਪਿੱਛੇ ਜੋ ਬਚਦਾ ਆ ਉੱਥੋਂ ਹੀ ਉਹਨੂੰ ਉੱਤਰ ਮਿਲਦਾ ਆ। ਜਦੋਂ ਇਹ ਸਾਰੀਆਂ ਚੀਜ਼ਾਂ ਤੋਂ ਬੰਦਾ ਪਾਰ ਨਿਕਲ ਜਾਂਦਾ ਆ, ਗਿਆਨ ਮਾਰਗ ਤੇ ਚੱਲਦੇ ਚੱਲਦੇ ਸਾਰਿਆਂ ਨੂੰ ਕੱਟਦਾ ਆਉਂਦਾ ਆ, ਕੱਟਦਾ ਆਉਂਦਾ ਹੈ ਕਿ ਮੈਂ ਆਹ ਵੀ ਨਹੀਂ, ਮੈਂ ਸਰੀਰ ਵੀ ਨਹੀਂ, ਮੈਂ ਵਿਚਾਰ ਵੀ ਨਹੀਂ, ਮੈਂ ਮੇਰੀਆਂ ਭਾਵਨਾਵਾਂ ਵੀ ਨਹੀਂ। ਕੱਟਦੇ ਕੱਟਦੇ ਪਿੱਛੇ ਜਿਹੜੀ ਚੀਜ਼ ਬਚਦੀ ਆ ਉਹਦੇ ਵਿੱਚੋਂ ਹੀ ਫਿਰ ਉਹਨੂੰ ਉੱਤਰ ਮਿਲਦਾ ਆ। ਜੇ ਤੁਸੀਂ ਵੀ ਉੱਤਰ ਲੱਭਣਾ ਚਾਹੁੰਦੇ ਹੋ ਤੇ ਤੁਹਾਨੂੰ ਵੀ ਚੀਜ਼ਾਂ ਨੂੰ ਹੌਲੀ ਹੌਲੀ ਕੱਟਣਾ ਪਊਗਾ ਤੇ ਪਿੱਛੇ ਜੋ ਬਚੂਗਾ ਉਹੀ ਆਪਾਂ ਆ, ਉਹੀ ਤੁਸੀਂ ਹੋ। ਇਹ ਗੱਲ ਸੁਣਨ 'ਚ ਬੜੀ ਆਸਾਨ ਲੱਗਦੀ ਆ, ਪਰ ਅੰਦਰੋਂ ਤੋੜ ਕੇ ਰੱਖ ਦਿੰਦੀ ਆ। ਗਿਆਨ ਮਾਰਗ ਵਾਲਾ ਜੋ ਇਨਸਾਨ ਹੁੰਦਾ ਆ ਉਹ ਮਾਇਆ ਨੂੰ, ਹੰਕਾਰ ਨੂੰ, ਆਪਣੀ ਪਛਾਣ ਨੂੰ, ਰਿਸ਼ਤਿਆਂ ਦੀ ਡੋਰ ਨੂੰ ਤੇ ਦੁਨੀਆ ਦੀ ਜਿਹੜੀ ਦਿਖਾਵਟੀ ਅਸਲੀਅਤ ਆ ਇਹਨੂੰ ਛੱਡ ਕੇ ਸਿਰਫ ਉਸ ਸੱਚੇ ਪਰਮਾਤਮਾ ਨੂੰ ਲੱਭਦਾ ਆ। ਉਹਨੂੰ ਇਸ ਦੁਨੀਆ ਦੀ ਵਿਅਰਥਤਾ ਦਿਖਣ ਲੱਗ ਜਾਂਦੀ ਆ ਪਹਿਲਾਂ ਹੀ। ਗੁਰੂ ਗੋਬਿੰਦ ਸਿੰਘ ਜੀ ਨੇ ਜਾਪ ਸਾਹਿਬ ਦੇ ਵਿੱਚ ਪਰਮਾਤਮਾ ਦੀ ਬੇਅੰਤਤਾ ਬਿਆਨ ਕੀਤੀ ਹੈ। ਉਹ ਕਹਿੰਦੇ ਨੇ ਅਜੂਨੀ ਅਰੂਪੰ ਅਲਖੰ ਅਭੇਖੰ, ਉਸ ਦਾ ਕੋਈ ਰੂਪ ਨਹੀਂ ਆ, ਉਹ ਨਾ ਜੰਮਦਾ ਆ ਤੇ ਨਾ ਮਰਦਾ ਆ, ਉਹ ਤੇਰੇ ਤੇ ਮੇਰੇ ਵਿਚਕਾਰ ਨਹੀਂ, ਉਹ ਹਰ ਪਾਸੇ ਆ। ਅਸਲ 'ਚ ਇਹ ਦੋਵੇਂ ਮਾਰਗ ਇੱਕ ਦੂਜੇ ਤੋਂ ਵੱਖ ਨਹੀਂ ਨੇ। ਜਿਹੜੀ ਭਗਤੀ 'ਚ ਗਿਆਨ ਨਹੀਂ ਆ ਉਹ ਅੰਧ ਵਿਸ਼ਵਾਸ ਬਣ ਜਾਂਦੀ ਹੈ, ਤੇ ਜਿਹੜੇ ਗਿਆਨ ਦੇ ਵਿੱਚ ਪ੍ਰੇਮ ਨਹੀਂ ਆ ਉਹ ਇੱਕ ਸੁੱਕਾ ਵਿਵਾਦ ਬਣ ਕੇ ਰਹਿ ਜਾਂਦਾ ਆ। ਕਿਉਂਕਿ ਜਿਹੜਾ ਬੰਦਾ ਭਗਤੀ ਕਰੂਗਾ ਤੇ ਉਹ ਜਦੋਂ ਉਸ ਸੱਚ ਐਂਡ ਤੱਕ ਪਹੁੰਚੂਗਾ, ਉਹਦੇ ਅੰਦਰ ਗਿਆਨ ਆਪਣੇ ਆਪ ਹੀ ਉੱਠੂਗਾ, ਤੇ ਗਿਆਨ ਵਾਲਾ ਬੰਦਾ ਜਦੋਂ ਉਸ ਅੰਤਿਮ ਸੱਚਾਈ ਤੱਕ ਜਾਊਗਾ ਤੇ ਉਹਦੇ ਅੰਦਰ ਪ੍ਰੇਮ ਉੱਠੂਗਾ ਹੀ ਉੱਠੂਗਾ। ਸੋ ਐਂਡ ਤੇ ਜਾ ਕੇ ਗਿਆਨ ਤੇ ਪ੍ਰੇਮ ਇੱਕ ਹੋ ਜਾਂਦੇ ਆ, ਚਾਹੇ ਕੋਈ ਗਿਆਨ ਦਾ ਮਾਰਗ ਚੁਣੇ ਚਾਹੇ ਪ੍ਰੇਮ ਦਾ। ਪ੍ਰੇਮ ਦੇ ਨਾਲ ਗਿਆਨ ਜੁੜਿਆ ਹੀ ਆਉਂਦਾ ਆ ਤੇ ਗਿਆਨ ਦੇ ਨਾਲ ਅੰਤ ਪ੍ਰੇਮ ਜੁੜਦਾ ਹੀ ਜੁੜਦਾ ਆ।
ਗੁਰਬਾਣੀ ਕਹਿੰਦੀ ਆ, ਗਿਆਨ ਧਿਆਨ ਸਭ ਕੋ ਵਸ ਕੀਨਾ, ਭਗਤ ਬਿਨਾ ਨਹੀਂ ਮੋਖ ਤਰੀਨਾ। ਗਿਆਨ ਤੇ ਧਿਆਨ ਤਾਂ ਸਭ ਕੋਈ, ਹਰ ਕੋਈ ਕਰ ਲੈਂਦਾ ਆ, ਪਰ ਭਗਤੀ ਤੋਂ ਬਿਨਾਂ ਮੁਕਤੀ ਨਹੀਂ। ਗਿਆਨ ਕਰਨ ਵਾਲਾ ਬੰਦਾ ਅੰਤ ਭਗਤੀ ਨੂੰ ਲੱਭ ਲੈਂਦਾ ਹੈ ਤੇ ਭਗਤੀ ਕਰਨ ਵਾਲਾ ਬੰਦਾ ਅੰਤ ਗਿਆਨ ਨੂੰ ਲੱਭ ਲੈਂਦਾ ਹੈ। ਉਹ ਤੁਰਦੇ ਵੱਖੋ ਵੱਖਰਿਆਂ ਰਸਤਿਆਂ, ਉਹਨਾਂ ਦਾ ਸਟਾਰਟਿੰਗ ਪੁਆਇੰਟ ਵੱਖ ਵੱਖ ਆ, ਪਰ ਉਹ ਮਿਲਦੇ ਸੇਮ ਜਗ੍ਹਾ ਹੀ ਤੇ ਜਾ ਕੇ ਨੇ। ਅਸਲ ਗੱਲ ਇਹ ਆ ਕਿ ਦਿਲ 'ਚ ਭਾਵਨਾ ਹੋਵੇ ਤੇ ਦਿਮਾਗ 'ਚ ਸਮਝ ਹੋਵੇ, ਦੋਵੇਂ ਮਿਲਣ ਤੇ ਪਰਮਾਤਮਾ ਮਿਲਦਾ ਆ। ਉਹ ਰਸਤਾ ਤੇਰਾ ਆਪਣਾ ਆ। ਕੋਈ ਭਗਤੀ ਨਾਲ ਜਾ ਸਕਦਾ ਆ, ਕੋਈ ਗਿਆਨ ਨਾਲ, ਤੇ ਕੋਈ ਦੋਵਾਂ ਨੂੰ ਮਿਲਾ ਕੇ। ਸੰਤ ਕਹਿੰਦੇ ਨੇ ਜਿੱਥੇ ਪ੍ਰੇਮ ਆ ਜਾਂਦਾ ਉੱਥੇ ਪਰਮਾਤਮਾ ਖੁਦ ਆ ਜਾਂਦਾ ਆ। ਸੋ ਤੂੰ ਕਿਹੜਾ ਰਸਤਾ ਚੁਣੇਗਾ? ਇਹ ਸਵਾਲ ਤੇਰੇ ਉੱਤੇ, ਦਿਲ ਵਾਲਾ ਜਾਂ ਦਿਮਾਗ ਵਾਲਾ? ਪਰ ਚੁਣੀਂ ਜ਼ਰੂਰ, ਇਹ ਨਾ ਹੋਵੇ ਕਿ ਤੂੰ ਰਸਤਾ ਹੀ ਨਹੀਂ ਚੁਣਿਆ ਤੇ ਮੌਤ ਆ ਗਈ। ਕਿਉਂਕਿ ਇਹ ਜਨਮਾਂ ਜਨਮਾਂ ਦੀ ਬਹੁਤ ਲੰਮੀ ਯਾਤਰਾ ਆ, ਜਿਹੜਾ ਭਟਕ ਗਿਆ ਉਹ ਭਟਕਿਆ ਹੀ ਰਹਿੰਦਾ ਆ। ਸੋ ਤੇਰੇ ਅੱਗੇ ਸਵਾਲ ਆ, ਤੂੰ ਕਿਹੜਾ ਰਸਤਾ ਚੁਣੇਗਾ, ਦਿਲ ਵਾਲਾ ਜਾਂ ਦਿਮਾਗ ਵਾਲਾ, ਪ੍ਰੇਮ ਵਾਲਾ ਜਾਂ ਤਰਕ ਵਾਲਾ? ਇਹ ਫੈਸਲਾ ਤੇਰਾ ਆ। ਪਰ ਇੱਕ ਗੱਲ ਯਾਦ ਰੱਖੀਂ, ਪਰਮਾਤਮਾ ਨੇਮ ਰਸਤੇ ਧਰਮਾਂ ਦਾ ਮੁਹਤਾਜ ਨਹੀਂ। ਉਹ ਤਾਂ ਬਸ ਪ੍ਰੇਮ ਤੇ ਆਪਣੀ ਅੰਦਰਲੀ ਪਿਆਸ ਨੂੰ ਵੇਖਦਾ ਆ। ਸਭ ਨੂੰ ਸਤਿ ਸ਼੍ਰੀ ਅਕਾਲ।